ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅਸੀਂ ਪਹੁੰਚੇ ਹਾਂ ਜੀ ਅੱਜ ਰਾਜਪੁਰਾ ਕਿਸਾਨ ਮੇਲੇ ਉੱਪਰ। ਤੁਹਾਨੂੰ ਦਿਖਾਉਣੇ ਆ ਬਾਈ ਜੀ ਕੀ ਕੀ ਜਿਹੜੇ ਇੱਥੇ ਇੰਪਲੀਮੈਂਟ ਆਏ ਹੋਏ ਨੇ ਤੇ ਹੋਰ ਕੀ ਕੀ ਚੀਜ਼ਾਂ ਆਈਆਂ ਹੋਈਆਂ ਨੇ। ਤੁਹਾਨੂੰ ਦਿਖਾਉਣੇ ਆ, ਫੁੱਲ ਜਾਣਕਾਰੀ ਦਿੰਨੇ ਆ, ਬਣੇ ਰਹੋ ਵੀਡੀਓ ਨਾਲ ਐਂਡ ਤੱਕ।
ਸਰਦਾਰ ਇੰਡਸਟਰੀਜ਼ ਸੁਪਰ ਸੀਡਰ ਆ ਗਏ, ਜ਼ੀਰੋ ਡਰਿਲ ਆ ਗਈ ਜੀ। ਆਹ ਦੇਖੋ, ਇੱਥੇ ਆ ਗਿਆ ਜੀ ਪਸ਼ੂਆਂ ਵਾਲਾ ਹਾਰ ਸ਼ਿੰਗਾਰ।
कोई भी चीज टूट जाती है, फट जाती है, पानी की टंकी वगैरह लीकेज हो जाती है ना, उसके लिए होता है सर। ये देखिए, जैसे घर।
ਹਾਂਜੀ ਦੋਸਤੋ, ਜਸਵੰਤ ਵਾਲਿਆਂ ਦੇ ਸੁਪਰ ਸੀਡਰ ਵੀ ਆਏ ਹੋਏ ਆ, ਹੋਰ ਵੀ ਇੰਪਲੀਮੈਂਟ ਆਏ ਆ। ਸੇਵਾ ਐਗਰੋ। ਇਹ ਕੀ ਪ੍ਰਾਈਸ ਹੈ ਜੀ?
650।
7200 ਦਾ। ਅੱਗੇ ਹੋਰ ਚੀਜ਼ਾਂ ਦਿਖਾਉਣੇ, ਮੱਝਾਂ ਗਾਵਾਂ ਵਗੈਰਾ ਵਾਸਤੇ ਸੀਡ, ਹੋਰ। ਪਲੰਬਿੰਗ ਵਾਲਾ ਸਿਸਟਮ ਆ ਗਿਆ।
ਹਾਂਜੀ ਦੋਸਤੋ, ਕਿਸਾਨ ਮੇਲੇ ਉੱਪਰ ਸਪੈਸ਼ਲੀ ਸੋਨਾਲੀਕਾ ਵਾਲੇ ਵੀਰਾਂ ਨੇ ਸੋਨਾਲੀਕਾ ਟਾਈਗਰ ਸੀਰੀਜ਼ ਦਾ ਬਾਈ ਜੀ ਸੋਨਾਲੀਕਾ 75 DI tractor ਆ ਜਿਹੜਾ ਉਹ ਲਾਂਚ ਕੀਤਾ ਗਾ। ਦੇਖ ਸਕਦੇ ਹੋ ਤੁਸੀਂ ਬਾਈ ਜੀ, ਇਹ ਆ ਗਿਆ ਜੀ ਇੱਕ ਟਰੈਕਟਰ ਤਿੰਨ ਟਰੈਕਟਰਾਂ ਜਿੰਨਾ ਕੰਮ ਕਰਦਾ ਗਾ 75 ਹਾਰਸ ਪਾਵਰ ਦੇ ਵਿੱਚ, ਤੇ ਇਸ ਤੋਂ ਬਾਅਦ 68 ਹਾਰਸ ਪਾਵਰ ਦੇ ਵਿੱਚ ਤੇ 57 ਹਾਰਸ ਪਾਵਰ ਦੇ ਵਿੱਚ ਅਲੱਗ-ਅਲੱਗ ਟਰੈਕਟਰ ਦੇ ਮੋਡ ਲੱਗੇ ਹੋਏ ਆ ਬਾਈ ਜੀ। ਜੇ ਤੁਸੀਂ ਇਸ ਟਰੈਕਟਰ ਤੋਂ 75 ਹਾਰਸ ਪਾਵਰ ਦਾ ਕੰਮ ਲੈਣਾ ਤਾਂ ਉਹ ਵੀ ਲੈ ਸਕਦੇ ਹੋ ਤੇ 68 ਹਾਰਸ ਪਾਵਰ ਦਾ ਕੰਮ ਲੈ ਸਕਦੇ ਹੋ ਤੇ 57 ਹਾਰਸ ਪਾਵਰ ਦਾ ਕੰਮ ਲੈ ਸਕਦੇ ਹੋ। ਹੋਰ ਵੀ ਇੰਪਲੀਮੈਂਟ ਆਏ ਆ, ਤੁਹਾਨੂੰ ਉਹ ਵੀ ਦਿਖਾਉਣੇ ਆ ਜੀ।
PAU ਵੱਲੋਂ ਬਣਾਈ ਗਈ ਹੈ ਜੀ। ਇਹਦਾ ਨਾਮ ਹੈਗਾ PAU surface seeder.
ਠੀਕ ਹੈ ਜੀ, ਇਹਦੀ ਕੀ ਖਾਸੀਅਤ ਹੈ ਜੀ?
ਇਹਦੀ ਖਾਸੀਅਤ ਇਹ ਹੈ ਜੀ ਵੀ ਬਿਨਾਂ ਕਣਕ ਨੂੰ ਅੱਗ ਲਾ, ਮਤਲਬ ਜੀਰੀ ਦੇ ਜਿਹੜੀ ਨਾੜ ਰਹਿ ਜਾਂਦਾ ਥੱਲੇ,
ਫੂਸ।
ਫੂਸ ਜਾ।
ਉਸ ਨੂੰ ਬਿਨਾਂ ਅੱਗ ਲਾਏ ਕਣਕ ਦੀ ਬਿਜਾਈ ਕਰਦੀ ਆ।
ਠੀਕ ਆ ਜੀ।
ਸਾਡੀ ਮਸ਼ੀਨ ਦਾ ਨਾਮ ਹੈਗਾ ਰੀਪਰ ਬਾਈਂਡਰ।
ਠੀਕ ਆ ਜੀ।
ਇਹ ਕੀ ਹੈਗਾ, ਕਣਕ, ਝੋਨਾ, ਸਰੋਂ, ਜੌਂ ਨੇ, ਉਹ ਮਤਲਬ ਕੱਟ ਕੇ ਇੱਕ ਸਾਈਡ ਤੇ ਬੰਡਲ ਬਣਾ ਕੇ ਡਿੱਗਦੀ ਰਹਿੰਦੀ ਹੈਗੀ।
ਨਾਲ ਦੀ ਨਾਲ ਆਪਾਂ ਕਹਿ ਸਕਦੇ ਹਾਂ ਭਰੀਆਂ ਪਾਉਂਦਾ।
ਭਰੀਆਂ ਬੰਨੀ ਆ।
ਕੀ ਕੀ ਕੰਮ ਕਰ ਸਕਦੇ
ਇਹ ਕੀ ਕੰਮ ਕਰਦੀ ਹੈ? ਜਿਵੇਂ ਆਪਣੀ ਸਰੋਂ ਹੋ ਗਈ ਜੀ।
ਹਾਂਜੀ ਵੀਰੇ।
ਛੋਲੇ ਹੋ ਗਏ ਜੀ।
ਹਾਂਜੀ।
ਮੂੰਗੀ ਹੋ ਗਈ ਜੀ।
ਹਾਂਜੀ।
ਗਵਾਰੀ ਹੋ ਗਈ।
ਹਾਂਜੀ।
ਤੇ ਆਪਣੀਆਂ ਜਿਵੇਂ ਜੀਰਾ ਹੋ ਗਿਆ ਜੀ।
ਹਾਂਜੀ ਹਾਂਜੀ।
ਤੇ ਸੁੱਕੀਆਂ ਫਸਲਾਂ ਵਾਸਤੇ ਜੀ।
ਠੀਕ ਆ ਜੀ।
ਤੇ ਕਣਕ ਵੱਢੂ ਜੀ, ਜੌਂ ਵੱਢੂ ਜੀ।
ਹਾਂਜੀ।
ਤੇ ਤੂੜੀ ਬਣਾਊ ਜੀ ਨਾਲ। ਨਾਲ ਇਹਦੇ ਆਪਾਂ ਕਟਰਵਾਲ ਲਾਉਣੇ ਆ ਜੀ।
ਹਾਂਜੀ।
ਜੇ ਕਿਸੇ ਨੇ ਖੜੀ ਕਣਕ ਵੱਢਣੀ ਹੈ ਜੀ, ਉਹ ਕਟਰਵਾਲ ਲੱਗ ਜਾਂਦੇ ਜੀ।
ਹਾਂਜੀ। ਤੇ ਇਹਦੇ
ਇਹ ਜਿਹੜਾ ਹੈਗਾ ਜੀ ਐਸ਼ਰ ਕੰਪਨੀ ਦਾ ਜੀ।
ਹਾਂਜੀ।
140 HP ਦਾ ਸਰ।
ਹਾਂਜੀ।
ਇਹ ਹਾਰਵੈਸਟ ਵਾਸਤੇ ਸਪੈਸ਼ਲ ਡਿਜ਼ਾਈਨ ਕੀਤਾ ਗਿਆ ਜੀ।
ਠੀਕ ਹੈ ਜੀ, ਕੰਬਾਈਨਾਂ ਵਾਸਤੇ ਵੀਰ ਜੀ।
ਹਾਂਜੀ ਦੋਸਤੋ, ਬਹੁਤ ਸਾਰੇ ਜਿਹੜੇ ਇੰਪਲੀਮੈਂਟ ਕਿਸਾਨ ਮੇਲੇ ਦੇ ਵਿੱਚ ਆਏ ਹੋਏ ਸੀ ਵੀਰ ਜੀ, ਤੇ ਕੁਝ ਕੁ ਵੀਡੀਓ ਆਪਾਂ ਵਿੱਚ ਲਾਈਆਂ ਨੇ, ਤੁਹਾਨੂੰ ਦਿਖਾਈਆਂ ਨੇ। ਵੀਡੀਓ ਬਹੁਤ ਲੰਬੀ ਹੋ ਜਾਣੀ ਸੀ, ਤਾਂ ਕਰਕੇ ਥੋੜ੍ਹੀਆਂ ਥੋੜ੍ਹੇ ਪਾਰਟ ਅਲੱਗ-ਅਲੱਗ ਇੰਪਲੀਮੈਂਟਾਂ ਦੇ ਵਿੱਚ ਐਡ ਕੀਤੇ ਗਏ ਹੋਏ ਆ ਬਾਈ ਜੀ। ਬਾਕੀ ਅਲੱਗ-ਅਲੱਗ ਇੰਪਲੀਮੈਂਟਾਂ ਦੀਆਂ ਵੀਡੀਓਜ਼ ਆਪਣੇ ਚੈਨਲਾਂ ਦੇ ਉੱਪਰ ਆ ਰਹੀਆਂ ਨੇ ਬਾਈ ਜੀ, ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ। ਜਿਵੇਂ ਸੋਨਾਲੀਕਾ ਟਰੈਕਟਰ ਦੀ ਵੀਡੀਓ ਆਪਣੇ ਚੈਨਲ 'ਤੇ ਅਪਲੋਡ ਕਰ ਦਿੱਤੀ ਗਈ ਆਪਾਂ। ਹੋਰ ਵੀ ਜਿਹੜੇ ਆਪਾਂ ਵੀਡੀਓ ਵਿੱਚ ਇੰਪਲੀਮੈਂਟ ਦਿਖਾਏ ਸੀ, ਉਹਨਾਂ ਦੀਆਂ ਸਾਰਿਆਂ ਦੀਆਂ ਵੀਡੀਓ ਬਾਈ ਜੀ ਆਪਣੇ ਚੈਨਲ 'ਤੇ ਅਪਲੋਡ ਹੋ ਜਾਣਗੀਆਂ ਤੇ ਤੁਸੀਂ ਉਹ ਵੀ ਦੇਖ ਸਕਦੇ ਹੋ ਪੂਰੀ ਡਿਟੇਲ ਦੇ ਨਾਲ। ਤੇ ਹੋਰ ਬਹੁਤ ਵਧੀਆ ਮੇਲਾ ਰਿਹਾ ਬਾਈ ਜੀ। ਤੇ ਜਿਹੜੇ ਜਿਹੜੇ ਵੀਰ ਮੇਲੇ 'ਤੇ ਆਏ ਸੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਕਿਵੇਂ ਰਿਹਾ ਮੇਲਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਮੇਲੇ ਦੀ? ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਨਵੀਆਂ ਨਵੀਆਂ ਘੈਂਟ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ।